ਸਾਡੇ ਨਾਲ ਭਰਾ ਸੁਖਜਿੰਦਰ ਜੀ ਟਵਾਲੀ ਤੋਂ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਕੀ ਕੱਲ ਨੂੰ ਜਿਹੜੇ ਮਾਹੌਲ ਨੇ ਵੋਟਾਂ ਦੇ ਤੇ ਬਹੁਤ ਜਿਹੜੇ ਭਖਵੇਂ ਜਿਹੜੇ ਮਾਹੌਲ ਨੇ ਤੇ ਭਰਾ ਸੁਜਿੰਦਰ ਜੀ ਆਪਣੇ ਬੈਠਿਆ ਸਸੀ ਕਾਲਬਾਈ ਜੀ ਹੋਰ ਸੁਜਿੰਦਰ ਜੀ ਠੀਕ ਹੋ ਬਹੁਤ ਵਧੀਆ ਚੜਦੀ ਕਲਾ ਕਿਵੇਂ ਲੱਗ ਰਿਹਾ ਵੀ ਹੁਣ ਜਿਹੜੀਆਂ ਵੋਟਾਂ ਆਉਣ ਜਿਮਨੀ ਚੋਣਾ ਆ ਰਹੀਆਂ ਨੇ ਤੁਸੀਂ ਉਹਨਾਂ ਬਾਰੇ ਕੀ ਸਵਾਲ ਕਰਨਾ ਚਾਹੁੰਦੇ ਹੋ ਪਹਿਲਾਂ ਤਾਂ ਵੱਡੀ ਗੱਲ ਹੈ ਸਵਾਲ ਕਰ ਲਈਏ ਆਪਾਂ ਬੇਨਤੀ ਕਰਦੇ ਆ ਆਪਣੇ ਮਾਧਿਅਮ ਦੇ ਜਰੀਏ ਕੱਲ ਨੂੰ ਯਾਨੀ ਕਿ 14 ਦਸੰਬਰ ਨੂੰ ਐਤਵਾਰ ਆ ਛੁੱਟੀ ਵਾਲਾ ਦਿਨ ਤੇ ਵੋਟਾਂ ਦਾ ਜਿਹੜਾ ਮਾਹੌਲ ਆ ਸਿਆਸੀ ਖਾੜਾ ਜਿਹੜਾ ਉਹ ਦੇਖਣ ਨੂੰ ਮਿਲੂਗਾ ਪਰ ਮੈਂ ਇੱਕ ਗੱਲ ਇੱਥੇ ਜ਼ਰੂਰ ਕਹਿਣੀ ਚਾਹਣਾਗਾ ਜਿਹੜੇ ਆਪਾਂ ਨੂੰ ਵੀਰ ਦੇਖ ਰਹੇ ਨੇ ਹੂੰ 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 ਵੀਰਾਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਹੂੰ ਵੀ ਕੱਲ ਨੂੰ ਵੋਟਾਂ ਪੈਣੀਆਂ ਹੂੰ ਵੋਟ ਦੀ ਜਿਹੜੀ ਮੁਕਾਬਲਾਗਾ ਉਹ ਵੋਟ ਨਾਲ ਹੀ ਹੋਣਾ ਚਾਹੀਦਾ ਹੂੰ ਵੈਸੇ ਸੁਜਿੰਦਰ ਲੋਕਾਂ ਦਾ ਜਿਹੜਾ ਦਿਮਾਗ ਆ ਨਾ ਹੁਣ ਲੋਕਾਂ ਦਾ ਦਿਮਾਗ ਪਤਾ ਨਹੀਂ ਕਿੱਧਰ ਹੁਣ ਨਾ ਦੱਸ ਰਹੇ ਨੇ ਲੋਕ ਦੱਸ ਨਹੀਂ ਵੀ ਰਹੇ ਹੁਣ ਲੋਕ ਕੁਝ ਹੋਰ ਕਰਦੇ ਨੇ ਕਿਵੇਂ ਚੱਕਰ ਆਪਾਂ ਸਮਝਦੇ ਆਂ ਪੰਜਾਬ ਦੇ ਜਿਹੜੇ ਹਾਲਾਤ ਨੇ ਅੱਗੇ ਤਾਂ ਲੋਕ ਦੱਸਦੇ ਸੀ ਵੀ ਹਾਂ ਜੀ ਅਕਾਲੀ ਦਲ ਨੂੰ ਪਾਵਾਂਗੇ ਜਾਂ ਅਸੀਂ ਕਾਂਗਰਸ ਨੂੰ ਪਾਵਾਂਗੇ ਜਾਂ ਅਸੀਂ ਝਾੜੂ ਨੂੰ ਵੋਟਾਂ ਪਾਵਾਂਗੇ ਹੁਣ ਲੋਕਾਂ ਦੇ ਦਿਮਾਗ ਨੇ ਕਿੱਧਰ ਹੋਏ ਲੋਕ ਵੀ ਸਿਆਸਤੀ ਹੋ ਚੁੱਕੇ ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ ਵੀ ਚੁੱਪ ਕਰਕੇ ਬਸ ਦੱਬ ਦਿਓ ਚੀਕ ਮਰਵਾ ਦਿਓ ਹਾਂ ਚੀਕ ਮਰਵਾ ਦਿਓ ਉਹਨਾਂ ਦੇ ਇਹ ਬਹੁਤ ਹੁਣ ਹੁਣ ਲੋਕ ਚੁੱਪ ਕਰਕੇ ਕੰਮ ਕਰਨ ਲੱਗੇ ਮੈਂ ਇੱਥੇ ਇਹੀ ਗੱਲ ਕਹਿਣਾ ਉਹਨਾਂ ਵੀ ਦੇਖੋ ਵੋਟ ਦਾ ਮੁਕਾਬਲਾ ਵੋਟ ਨਾਲ ਇਹਨੂੰ ਨਿੱਜੀ ਨਾ ਲੈ ਕੇ ਜਾਓ ਹਮ ਕਦੇ ਵੀ ਰਾਜਨੀਤਿਕ ਲੀਡਰ ਨਿੱਜੀ ਉਹ ਸਭ ਤੋਂ ਵੱਡੀ ਗੱਲ ਕੀਤੀ ਹੈ ਬਣਾ ਵੋਟ ਦਾ ਮੁਕਾਬਲਾ ਵੋਟ ਨਾਲ ਹਮ ਦੇਖੋ ਜਿਹਨੂੰ ਲੋਕ ਵੱਧ ਪਿਆਰ ਕਰਦੇ ਹੋਣਗੇ ਉਹਨੂੰ ਵੱਧ ਪੈ ਜਾਣੀਆਂ ਹਮ ਜੀਤੋ ਕਿਤੇ ਕਮੀਆਂ ਰਹਿ ਗਈਆਂ ਉਹਨੂੰ ਘੱਟ ਪੈ ਜਾਣੀਆਂ ਘੱਟ ਪੈ ਜਾਣੀਆਂ ਤੇ ਉਹ ਵੀ ਮੱਲ ਹੀ ਆ ਜਿਹੜੇ ਖਾੜੇ ਚ ਉਤਰੇ ਨੇ ਹੂੰ ਜਿਹੜੇ ਵੋਟਾਂ ਦੇਖ ਰਹੇ ਨੇ ਭਾਈ ਮੇਰੇ ਨਾਲ ਕਿੰਨੇ ਬੰਦੇ ਨੇ ਤੇਰੇ ਨਾਲ ਕਿੰਨੇ ਬੰਦੇ ਨੇ ਕਿੰਨੇ ਬੰਦੇ ਨੇ ਹੈਨਾ ਹੁਣ ਉਹ ਹੋਣਿਆ ਕੰਮ ਲੋਕਾਂ ਚ ਕਰੇ ਕੰਮਾਂ ਦੇ ਆਧਾਰ ਤੇ ਤੇ ਲੋਕਾਂ ਦੇ ਪਿਆਰ ਦੇ ਆਧਾਰ ਤੇ ਹੂੰ ਸੋ ਕਈ ਬੰਦੇ ਨਾ ਮਤਲਬ ਕਿ ਲੜਾਈ ਝਗੜਾ ਕਰ ਲੈਂਦੇ ਆ ਹੂੰ ਵੋਟਾਂ ਦੇ ਵਿੱਚ ਫਿਰ ਉਹ ਕਈ ਵਾਰ ਤਾਂ ਪੀੜੀਆਂ ਨੂੰ ਭੁਗਤਣਾ ਪੈਂਦਾ ਹੂੰ ਤੇ ਕਈ ਵਾਰ ਆਪ ਦੀ ਜ਼ਿੰਦਗੀ ਆ ਜਿਹੜੀ ਉਹ ਬਰਬਾਦ ਹੋ ਜਾਂਦੀ ਆ ਹੂੰ ਤੇ ਮਤਲਬ ਕਿ ਦੋ ਤਿੰਨ ਪਰਿਵਾਰਾਂ ਦੀ ਕਿੰਨੇ ਪਰਿਵਾਰਾਂ ਦੀ ਜ਼ਿੰਦਗੀ ਬਰਬਾਦ ਕਰ ਦੰਨੇ ਆ ਸੋ ਇੱਥੇ ਇਹ ਚੀਜ਼ ਆ ਵੀ ਭਾਈ ਵੋਟ ਦਾ ਮੁਕਾਬਲਾ ਵੋਟ ਨਾਲ ਹੂੰ ਵੋਟ ਪਾਉਣੀ ਆ ਵੋਟ ਪਵਾਉਣੀ ਆ ਸਪੋਰਟ ਕਰਨੀ ਆ ਸਪੋਰਟ ਕਰਾਉਣੀ ਆ ਪਰ ਕਿਸੇ ਨਾਲ ਬੈਂਸਣਾ ਨਹੀਂ ਲੜਨਾ ਨਹੀਂ ਬਰੋ ਬਣਾ ਕਰੋ ਹਾਂ ਜੇ ਕੋਈ ਤੁਹਾਡੇ ਨਾਲ ਤਲਖੀ ਦੇ ਵਿੱਚ ਆਉਂਦਾ ਤਾਂ ਤੁਸੀਂ ਉੱਥੇ ਨਿਮਰਤਾ ਵਰਤਣੀ ਆ ਤੁਸੀਂ ਇਹ ਨਹੀਂ ਸੋਚਣਾ ਵੀ ਅਗਲਾ ਨੀਮਾ ਹੋਵੇ ਤੁਸੀਂ ਨੀਮਾ ਹੋਣਾ ਵੀ ਭਾਈ ਸਾਹਿਬ ਤੁਸੀਂ ਵੀ ਤੁਹਾਡੀ ਵੀ ਵੋਟ ਆ ਤੁਸੀਂ ਜਿੱਥੇ ਮਰਜ਼ੀ ਪਾਓ ਮੇਰੀ ਵੋਟ ਆ ਮੈਂ ਜਿੱਥੇ ਮਰਜ਼ੀ ਪਾਵਾਂ ਬਸ ਖਾਤਮਾ ਕਿਚ ਨਾ ਅਡਵਾਂਸ ਨਹੀਂ ਕਰਨੀ ਹੂੰ ਠੀਕ ਹੈ ਕਿਉਂਕਿ ਹਰ ਬੰਦੇ ਨੂੰ ਵੋਟ ਦਾ ਅਧਿਕਾਰ ਹੈ ਤੇ ਹਰ ਦੀ ਇੱਕ ਵੋਟ ਪੈਂਦੀ ਆ ਕੋਈ ਕਿੱਡੇ ਤੋਂ ਕਿੱਡਾ ਮਰਜੀ ਬੰਦਾ ਹੂੰ ਬੀਆ ਦੇ ਸਬਦਾਨ ਹੂੰ ਤੇ ਦੋਸਤੋ ਗੱਲ ਆਪਾਂ ਇਹ ਵੀ ਕਰ ਲੈਣੇ ਆ ਵੀ ਜਿਹੜੀ ਵੋਟ ਪੈਣੀ ਆ ਨਾ ਉਹ ਬਟਨ ਹੀ ਦਬਣਾ ਪੈਣਾਗਾ ਨਹੀਂ ਉਹ ਸੋਨੂ ਇਸ ਵਾਰ ਤਾਂ ਬਟਨ ਵੀ ਨਹੀਂ ਇਸ ਵਾਰ ਤਾਂ ਮੋਹਰ ਲੱਗਣੀ ਹੈਗੀ ਹਾਂ ਵੈਲਟ ਪੇਪਰ ਤੇ ਵੈਲਟ ਪੇਪਰ ਕਹਿੰਦੇ ਆ ਵੈਲਟ ਪੇਪਰ ਤੇ ਪੈਣੀ ਆ ਸੋ ਮਤਲਬ ਕਿ ਮੋਹਰ ਲੱਗਣੀ ਆ ਤੇ ਮੋਹਰ ਲਾ ਕੇ ਹੂੰ ਆਪਣਾ ਇੰਜੋਏ ਕਰੋ ਮਹੌਲ ਦੇਖੋ ਪੈਣਾ ਪਾਇਆਂ ਨੂੰ ਮਿਲੋ ਬੇਸਕੋ ਆਪਦੀ ਪਾਰਟੀ ਦੇ ਬੇਸਕ ਦੂਜੀ ਪਾਰਟੀ ਦੇ ਆਪਾਂ ਕਿਸੇ ਦੀ ਵੋਟ ਪਿਆਰ ਨਾਲ ਲੈ ਸਕਦੇ ਆ ਹੂੰ ਠੀਕ ਹੈ ਹੂੰ ਕੜਾਈ ਨਾਲ ਸੋ ਸਾਰਿਆਂ ਨਾਲ ਪਿਆਰ ਨਾਲ ਰਹਿਣਾ ਹੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਕੱਠੇ ਬੈਠੋ ਇਕੱਠੇ ਚਾਹ ਪਾਣੀ ਪੀਓ ਇਕੱਠੇ ਖਾਣਾ ਖਾਓ ਉਹ ਜੀ ਨੂੰ ਮਰਜ਼ੀ ਪਾਓ ਜਾ ਦਿਓ ਪਰਦੇ ਦੇ ਅੰਦਰ ਹੈ ਹੂੰ ਠੀਕ ਹੈ ਨਾ ਕਿਸੇ ਤੋਂ ਪੁੱਛੋ ਤੇ ਨਾ ਕਿਸੇ ਨੂੰ ਦੱਸੋ ਠੀਕ ਹੈ ਲੋ ਵੀ ਦੋਸਤੋ ਪਿਆਰ ਨਾਲ ਰਹੋ ਰਹੋ ਸਭ ਤੋਂ ਵੱਡੀ ਗਲਤੀ ਹੈ ਸੁਖਵਿੰਦਰ ਨੇ ਬਹੁਤ ਵਧੀਆ ਗੱਲ ਨਾਲ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਇਤਿਹਾਸਕ ਦਿਨ ਸਿਰਜਿਆ ਜਾਵੇ ਵੀ ਕਿਤੇ ਵੀ ਕੋਈ ਅਣਸਕਾਵੀ ਘਟਨਾ ਨਾ ਵਾਪਰੇ ਕਿਤੇ ਵੀ ਕੋਈ ਜਿਹੜਾ ਹੈਗਾ ਖਿੱਚੋ ਤਾਣ ਸਾਹਮਣੇ ਨਾ ਆਵੇ ਦੁਨੀਆ ਦੇਖੇ ਵੀ ਯਾਰ ਪੰਜਾਬ ਨੇ ਵੋਟਾਂ ਵਾਲਾ ਦਿਨ ਇਤਿਹਾਸਕ ਦਿਨ ਬਣਾ ਦਿੱਤਾ ਐਨੇ ਪਿਆਰ ਨਾਲ ਰਹੇ ਹਾਂਜੀ ਸਾਡੇ ਨਾਲੇ ਬਹੁਤ ਵਧੀਆ ਜਿਹੜੇ ਭਰਾ ਸਾਡੇ ਨਾਲ ਸੁਖਵਿੰਦਰ ਜੀ ਪੱਤਰਕਾਰ ਢਵਾਲੀ ਤੋਂ ਤੇ ਇਹਨਾਂ ਨੇ ਬਹੁਤ ਵਧੀਆ ਜਿਹੜੇ ਆਪਾਂ ਨੂੰ ਸਿੱਖਿਆ ਦਿੱਤੀ ਆ ਤੇ ਆਪਾਂ ਵੱਧ ਤੋਂ ਵੱਧ ਦੋਸਤੋਂ ਆਪਣਾ ਫਰਜ਼ ਬਣਦਾ ਹੁੰਦਾ ਵੀ ਆਪਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰੀਏ ਸੋ ਸਾਰਿਆਂ ਦਾ ਧੰਨਵਾਦ ਧੰਨਵਾਦ ਸਾਸ਼ਿਕਾ